ਵੱਡੀ ਖਬਰ, DIG Bhullar ਦੀ ਡਾਇਰੀ ਨੇ ਖੋਲੇ ਹੋਰ ਕਈ ਵੱਡੇ ਅਫਸਰਾਂ ਦੇ ਨਾਮ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਹੁਣ ਤਾਂ ਇਹ ਵੀ ਪਤਾ ਲੱਗਾ ਕਿ ਦਿੱਲੀ ਦੇ ਵੀ ਕੁਝ ਨੇਤਾ ਸੰਪਰਕ ਦੇ ਵਿੱਚ ਸੀਗੇ। ਹੁਣ ਦਿੱਲੀ ਦੇ ਕਿਹੜੇ ਨੇਤਾ ਸੰਪਰਕ ਦੇ ਵਿੱਚ ਸੀਗੇ ਕ੍ਰਿਸ਼ਾਨੂ ਦੇ? ਕਿਉਂਕਿ ਕਮਾਈ ਵਾਲੇ ਪੁੱਤ ਜਿਹੜੇ ਹੁੰਦੇ ਆ, ਉਹ ਸਾਰਿਆਂ ਦੇ ਲਾਡਲੇ ਹੁੰਦੇ ਆ। ਉਹ ਫਿਰ ਜੋ ਮਰਜ਼ੀ ਹੋਵੇ, ਉਹ ਮੋਹ ਤਾਂ ਸਾਰਿਆਂ ਨੂੰ ਆਉਂਦਾ ਹੀ ਆਉਂਦਾ। ਹੁਣ ਦਿੱਲੀ ਵਾਲੇ ਲੀਡਰਾਂ ਤੱਕ ਜੇ ਗੱਲ ਪਹੁੰਚਦੀ ਪਈ ਆ, ਜੇ ਸੰਪਰਕ ਉੱਥੋਂ ਤੱਕ ਜੁੜਦੇ ਪਏ ਆ, ਤਾਂ ਫਿਰ ਸੀਬੀਆਈ ਜਿਹੜੀ ਹੈ ਉਹ ਬਹੁਤ ਗਾਂਹ ਵਧਣ ਦੀਆਂ ਤਿਆਰੀਆਂ ਦੇ ਵਿੱਚ ਲੱਗੀ ਹੋਈ ਆ। 9-9 ਘੰਟੇ ਦੋਨਾਂ ਤੋਂ ਪੁੱਛ ਪੜਤਾਲ ਹੋਈ ਹੈ, ਕ੍ਰਿਸ਼ਾਨੂ ਤੋਂ ਵੀ ਤੇ ਐਚਐਸ ਭੁੱਲਰ ਦੇ ਕੋਲੋਂ ਵੀ 9-9 ਘੰਟੇ ਪੁੱਛਗਿੱਛ ਹੋਈ ਆ। ਔਰ ਮਾਮਲਾ ਇੱਕ ਹੋਰ ਨਿਕਲਿਆ ਆ। ਹੋਰ ਕਿਹੜਾ ਮਾਮਲਾ ਨਿਕਲ ਕੇ ਆਇਆ? ਇੱਕ ਤਾਂ ਆ ਆਕਾਸ਼ ਬੱਤਾ ਵਾਲਾ ਨਿਕਲ ਕੇ ਆਇਆ ਨਾ ਕਿ ਉਹਦੇ ਕੋਲੋਂ 8 ਲੱਖ ਦੀ ਰਿਸ਼ਵਤ ਮੰਗੀ, ਕਮਿਸ਼ਨ ਮੰਗੀ, ਜਿਹਦੇ ਚੋਂ 5 ਲੱਖ ਦੀ ਜਦੋਂ ਪਹਿਲੀ ਕਿਸ਼ਤ ਲੈਣ ਗਿਆ ਤਾਂ ਫੜ ਲਿਆ ਗਿਆ ਕ੍ਰਿਸ਼ਾਨੂ, ਤੇ ਉਹਦੇ ਤੋਂ ਬਾਅਦ ਭੁੱਲਰ ਵੀ ਚੱਕਿਆ ਜਾਂਦਾ। ਇੱਕ ਡੇਰਾ ਬੱਸੀ ਦਾ ਕਾਰੋਬਾਰੀ ਹੈ, ਕਹਿੰਦੇ ਜੀ ਉਸ ਡੇਰਾ ਬੱਸੀ ਦੇ ਕਾਰੋਬਾਰੀ ਦੇ ਉੱਤੇ ਵੀ FIR ਕਰਨ ਦੇ ਨਾਮ ਦੇ ਉੱਤੇ ਐਚਐਸ ਭੁੱਲਰ ਨੇ 10 ਲੱਖ ਰੁਪਈਆ ਮੰਗਿਆ ਉਹਦੇ ਤੋਂ। ਔਰ ਕ੍ਰਿਸ਼ਾਨੂ ਨੇ ਉਹ ਸਾਰੀਆਂ ਗੱਲਾਂ ਮੰਨੀਆਂ ਕਿ ਮੈਂ ਤਾਂ ਭੁੱਲਰ ਦੇ ਕਹਿਣ ਤੇ ਪੈਸੇ ਲੈਣ ਜਾਂਦਾ ਸੀ, ਇਹ ਮੈਨੂੰ ਕਹਿੰਦਾ ਸੀ ਫਲਾਣੇ ਤੋਂ ਪੈਸੇ ਲਿਆ, ਢਮਕਾਨੇ ਤੋਂ ਪੈਸੇ ਲਿਆ, ਤੇ ਇਹ ਸਾਰੀਆਂ ਗੱਲਾਂ ਇਹ ਕਰਵਾਉਂਦਾ ਸੀ ਮੇਰੇ ਤੋਂ। ਹੁਣ ਜੇ ਇਸ ਮਾਮਲੇ 'ਚ ਕ੍ਰਿਸ਼ਾਨੂ ਮੰਨਦਾ, ਹੋਰ ਕਿਹੜੇ-ਕਿਹੜੇ ਮਾਮਲੇ 'ਚ ਮੰਨੇਗਾ, ਗੱਲ ਕਿੱਥੇ ਜਾ ਕੇ ਠਹਿਰੇਗੀ, ਇਹ ਹੁਣ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਕੁਝ ਖਬਰਾਂ ਇਦਾਂ ਦੀਆਂ ਵੀ ਨਿਕਲ ਕੇ ਆ ਰਹੀਆਂ ਨੇ ਕਿ ਸੀਬੀਆਈ ਕੁਝ ਇਦਾਂ ਦੇ ਵੀ ਮਾਮਲੇ ਅੱਗੇ ਉਭਾਰ ਰਹੀ ਹੈ ਕਿ ਜੇ ਭਲਕੇ ਕਿਤੇ ਵਿਜੀਲੈਂਸ ਬਿਊਰੋ ਨਵੀਂ ਅਰਜ਼ੀ ਪਾ ਕੇ, ਨਵੀਂ ਪਟੀਸ਼ਨ ਪਾ ਕੇ ਫਿਰ ਦੁਬਾਰਾ ਕਸਟਡੀ ਲੈਣ ਦੀ ਕੋਸ਼ਿਸ਼ ਕਰਦੀ ਹੈ ਐਚਐਸ ਭੁੱਲਰ ਦੀ, ਤਾਂ ਕੁਝ ਇਦਾਂ ਦਾ ਵੀ ਕੀਤਾ ਜਾ ਸਕਦਾ ਕਿ ਭਾਈ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਭੁੱਲਰ ਦੀ ਜਾਨ ਨੂੰ ਖਤਰਾ ਹੋ ਸਕਦਾ, ਬੁੜੈਲ ਜੇਲ੍ਹ ਦੇ ਵਿੱਚ ਹੀ ਉਹ ਸੁਰੱਖਿਅਤ ਹੈ ਤੇ ਉੱਥੋਂ ਉਹਨੂੰ ਜਾਣ ਨਹੀਂ ਦਿੱਤਾ ਜਾਏਗਾ। ਇਹ ਤਾਂ ਕੇਸ ਦਾ ਮਾਮਲਾ ਹੈ, ਉਹਦੇ ਪੈਰਲਲ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਨਾ ਕਿ ਅਸੀਂ ਕੱਟੜ ਇਮਾਨਦਾਰ ਹਾਂ, ਅਸੀਂ ਕਰਪਸ਼ਨ ਦੇ ਪ੍ਰਤੀ ਜ਼ੀਰੋ ਟੋਲਰੈਂਸ ਰੱਖਦੇ ਹਾਂ, ਜਦੋਂ ਵਿਜੀਲੈਂਸ ਬਿਊਰੋ ਕਹਿੰਦੀ ਜੀ ਆਮਦਨ ਤੋਂ ਵੱਧ ਸੰਪਤੀ ਦਾ ਮਾਮਲਾ, ਇਸ ਕਰਕੇ ਅਸੀਂ FIR ਦਰਜ ਕਰ ਲਈ ਤੇ ਪੁੱਛ ਪੜਤਾਲ ਕਰਨੀ ਇਹਨਾਂ ਦੇ ਕੋਲ, ਸਾਨੂੰ ਪਤਾ ਲੱਗ ਗਿਆ ਸੂਤਰਾਂ ਤੋਂ ਆ ਕੁਝ ਹੋਇਆ। ਵਿਜੀਲੈਂਸ ਬਿਊਰੋ ਅਜੇ ਤੱਕ ਇਸ ਮਾਮਲੇ 'ਚ ਕਿਉਂ ਨਾ ਜਾਗੀ ਕਿ ਜਸਕਰਨ ਸਿੰਘ ਬਰਾੜ ਦੇ ਉੱਤੇ ਵੀ ਡੀਏ ਦਾ ਕੇਸ ਆ, ਉਹ ਵੀ ਅਧਿਕਾਰੀ ਹੈਗਾ। ਜਸਕਰਨ ਸਿੰਘ ਬਰਾੜ ਜਿਹਦੇ ਉੱਤੇ ਡੀਏ ਦਾ ਕੇਸ ਆ, ਉਹਨੂੰ ਫੜਨ ਦੀ ਬਜਾਏ, ਉਹਦੇ ਉੱਤੇ ਸ਼ਿਕੰਜਾ ਕੱਸਣ ਦੀ ਬਜਾਏ ਕੀਤਾ ਕੀ ਹੈ ਇਸ ਸਰਕਾਰ ਨੇ? ਇਸ ਸਰਕਾਰ ਨੇ ਜਿਹੜਾ ਆ ਉਹ ਉਹਨੂੰ ਮੋਬਾਈਲ ਵਿੰਗ ਜਿਹੜਾ ਇਨਕਮ ਟੈਕਸ ਜਿਹੜਾ ਡਿਪਾਰਟਮੈਂਟ ਹੈਗਾ, ਉਹਦੇ ਮੋਬਾਈਲ ਵਿੰਗ ਦਾ ਡਾਇਰੈਕਟਰ ਬਣਾਤਾ। ਮਤਲਬ ਜਿਹਦੇ ਹੱਥ ਤਾਕਤ ਹੁੰਦੀ ਹੈ ਕਿ ਜਿਹਨੂੰ ਮਰਜ਼ੀ ਰੋਕ ਲਾ ਤੇ ਜਿਹਨੂੰ ਮਰਜ਼ੀ ਟੋਕ ਲਾ, ਜਿਹਦੀ ਮਰਜ਼ੀ, ਜੇ ਕਿਸੇ ਦੀ ਗੱਡੀ ਜਾਂਦੀ ਹੈ ਲੋਹੇ ਦੀ ਭਰੀ ਜਾਂਦੀ ਹੈ, ਕਿਸੇ ਦੀ ਕਿਸੇ ਸਕ੍ਰੈਪ ਦੀ ਜਾਂਦੀ ਹੈ, ਕਿਸੇ ਦੇ ਪੱਕੇ ਮਾਲ ਦੀ ਜਾਂਦੀ ਹੈ, ਉਹਨੂੰ ਜਿਹੜੀ ਮਰਜ਼ੀ ਗੱਡੀ ਨੂੰ ਰੋਕ ਲਾ, ਮਤਲਬ ਉਹਨੂੰ ਉੱਥੇ ਪੋਸਟ ਕਰ ਦਿੱਤਾ ਗਿਆ।
ਜਿਹਦੇ ਉੱਤੇ ਡੀਏ ਦਾ ਕੇਸ ਆ। ਇਹ ਕਰਪਸ਼ਨ ਦੇ ਪ੍ਰਤੀ ਜ਼ੀਰੋ ਟੋਲਰੈਂਸ ਆ ਜਾਂ ਕੁਝ ਹੋਰ ਆ? ਮਾਮਲਾ ਇੱਕ ਨਹੀਂ ਆ। ਇਸੇ ਤਰੀਕੇ ਨਾਲ ਬਲਬੀਰ ਕੁਮਾਰ ਨਾਮ ਦਾ ਬੰਦਾ ਜਿਹੜਾ, ਉਹ ਵੀ ਅਫਸਰ ਹੈਗਾ ਬਲਬੀਰ ਕੁਮਾਰ। ਬਲਬੀਰ ਕੁਮਾਰ ਜਿਹੜਾ ਆ, ਬਲਬੀਰ ਕੁਮਾਰ ਵਿਰਦੀ, ਉਹਨੂੰ ਵੀ ਜਿਹੜਾ ਆ ਉਹ ਇਸੇ ਤਰੀਕੇ ਨਾਲ ਕੀਤਾ। ਉਹਦੇ ਉੱਤੇ ਵੀ ਜਿਹੜਾ ਆਮਦਨ ਤੋਂ ਵੱਧ ਸੰਪਤੀ ਦਾ ਕੇਸ ਜਿਹੜਾ ਉਹ ਚੱਲਦਾ ਸੀਗਾ, ਔਰ ਆਮਦਨ ਤੋਂ ਵੱਧ ਸੰਪਤੀ ਵਾਲੇ ਕੇਸ ਵਾਲੇ ਨੂੰ ਹੁਣ ਰੋਪੜ ਦੇ ਵਿੱਚ ਡਿਪਟੀ ਕਮਿਸ਼ਨਰ ਲਾਇਆ ਗਿਆ, ਡਿਪਾਰਟਮੈਂਟ ਦੇ ਵਿੱਚ ਡਿਪਟੀ ਕਮਿਸ਼ਨਰ, ਤੇ ਉਹਦੇ ਉੱਤੇ ਆਮਦਨ ਤੋਂ ਵੱਧ ਸੰਪਤੀ ਦਾ ਕੇਸ ਸੀਗਾ ਕਿ ਭਾਈ ਬੰਦੇ ਦੀ ਕਮਾਈ ਤਾਂ 2 ਕਰੋੜ 8 ਲੱਖ ਦੇ ਕਰੀਬ ਆ, ਪਰ ਬੰਦੇ ਨੇ ਖਰਚਾ 5 ਕਰੋੜ 12 ਲੱਖ ਦੇ ਕਰੀਬ ਕੀਤਾ, ਮਤਲਬ ਡਬਲ ਤੋਂ ਵੀ ਵੱਧ ਕੇ ਪੈਸਾ ਜਿਹੜਾ ਆ ਉਹ ਉਹਨੇ ਖਰਚ ਕੀਤਾ। ਤੇ ਫਿਰ ਅਸੀਂ ਇਹਨਾਂ ਅਫਸਰਾਂ ਤੋਂ ਕਿਵੇਂ ਉਮੀਦ ਕਰੀਏ ਕਿ ਬੰਦੇ ਬੜੀ ਇਮਾਨਦਾਰੀ ਨਾਲ ਕੰਮ ਕਰਦੇ? ਤਾਂ ਜਿਹੜੇ ਤੁਸੀਂ ਲਾ ਰਹੇ ਹੋ, ਨਿਯੁਕਤ ਕਰ ਰਹੇ ਹੋ, ਉਹਨੂੰ ਲਾਉਣ ਲੱਗੇ ਸੋਚਦੇ ਨਹੀਂ, ਦੇਖਦੇ ਨਹੀਂ, ਉਹਨਾਂ ਦਾ ਪੁਰਾਣਾ ਰਿਕਾਰਡ ਨਹੀਂ ਦੇਖਿਆ ਜਾਂਦਾ? ਇੱਥੇ ਤਾਂ ਕਿਸੇ ਨੇ ਕੋਈ ਮੈਂਹ ਖਰੀਦਣੀ ਹੋਵੇ, ਕੋਈ ਗਾਂ ਖਰੀਦਣੀ ਹੋਵੇ, ਬੰਦਾ ਨਸਲ ਦੇਖਦਾ ਰਹਿੰਦਾ ਹੈ ਕਿ ਪਿੱਛੋਂ ਕਿੱਧਰਲੇ ਪਾਸਿਓਂ ਹੈ ਭਾਈ, ਕਿਹੜੀ ਨਸਲ ਦੇ ਵਿੱਚੋਂ ਹੈਗੀ ਹੈ। ਬੰਦਾ ਉੱਥੇ ਨਸਲਾਂ ਦੇਖਦਾ। ਬੱਕਰੀਆਂ ਖਰੀਦਣ ਲੱਗੇ ਲੋਕ ਨਸਲਾਂ ਦੇਖਦੇ ਆ ਕਿ ਭਾਈ ਜੇ ਕਿਸੇ ਨੇ ਚੰਗੇ ਤਰੀਕੇ ਨਾਲ ਅੱਗੇ ਆਪਣੇ ਉਹ ਪਰਵਰਿਸ਼ ਕਰਨੀ ਹੋਵੇ, ਗਾਂ ਬੱਚੇ ਲੈਣੇ ਹੋਣ, ਤੇ ਉਹ ਉਸ ਤਰੀਕੇ ਨਾਲ ਵੀ ਕਾਰੋਬਾਰ ਕਰਨਾ, ਮੈਂ ਕਾਰੋਬਾਰੀ ਨਜ਼ਰੀਏ ਨਾਲ, ਉਹ ਉਹਨਾਂ ਦੀਆਂ ਨਸਲਾਂ ਦੇਖਦੇ। ਇੱਥੇ ਦੇਖਦੇ ਹੀ ਨਹੀਂ ਆ ਕਿ ਜਿਹੜੇ ਬੰਦੇ ਨੂੰ ਆਪਾਂ ਉੱਪਰ ਤਰੱਕੀ ਦੇ ਰਹੇ ਹਾਂ, ਵੱਡੀਆਂ ਪੋਸਟਾਂ ਤੇ ਲਾ ਰਹੇ ਹਾਂ, ਤੇ ਉਹ ਅਸੀਂ ਕਰ ਕਿਵੇਂ ਰਹੇ ਹਾਂ ਚੀਜ਼ਾਂ। ਕਿਉਂਕਿ ਬਹੁਤ ਸਾਰੇ ਅਫਸਰ ਆ ਜਿਨ੍ਹਾਂ ਦੇ ਉੱਤੇ ਇਦਾਂ ਹੀ ਕੇਸ ਦਰਜ ਹੁੰਦੇ ਆ। ਮੁੜ ਕੇ ਹੁੰਦਾ ਕੀ ਹੈ? ਚੁੱਪ ਕਰਕੇ ਉਹਨਾਂ ਨੂੰ ਵੱਡੇ ਅਹੁਦੇ ਤੇ ਬਿਠਾਇਆ ਜਾਂਦਾ, ਗੱਲ ਆਈ ਗਈ ਹੋ ਜਾਂਦੀ। ਤੁਸੀਂ ਅਸੀਂ ਭੁੱਲ ਭੁੱਲ ਜਾਂਦੇ ਆ, ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੇ ਜਿਹੜੇ ਚੀਫ ਸੈਕਟਰੀ ਲਾਏ ਸੀ ਪਹਿਲੇ ਪਹਿਲ ਜੰਜੂਆ ਸਾਹਿਬ, ਉਹਨਾਂ ਦੇ ਉੱਤੇ ਵੀ ਤਾਂ ਕਰਪਸ਼ਨ ਦਾ ਕੇਸ ਸੀ ਨਾ। ਇਹ ਕੱਟੜ ਇਮਾਨਦਾਰਾਂ ਦੀ ਸਰਕਾਰ ਆ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਮਾਮਲਾ ਜਿਹੜਾ ਆ ਉਹ ਕਿੰਨਾ ਕੁ ਇਮਾਨਦਾਰੀ ਵਾਲਾ ਤੇ ਕਿੰਨਾ ਕੁ ਬੇਈਮਾਨੀ ਵਾਲਾ। ਆਪਾਂ ਇਹਦੇ ਤੋਂ ਪਰੇ ਨਹੀਂ ਜਾਂਦੇ। ਇਹਦੇ ਤੋਂ ਪਰੇ ਤਾਂ ਆਪਾਂ ਫਿਰ ਦਰਸ਼ਕਾਂ ਦੀਆਂ ਥੋੜੀਆਂ ਟਿੱਪਣੀਆਂ ਦੇਖ ਲੈਂਦੇ ਕਿ ਉਹ ਇਸ ਸੰਦਰਭ ਦੇ ਵਿੱਚ ਜਿਹੜਾ ਉਹ ਕੀ ਕਹਿੰਦੇ ਨੇ। ਪ੍ਰਦੀਪ ਪਾਸੀ ਕਹਿੰਦੇ ਨੇ, ਇਸ ਸਰਕਾਰ ਨੇ ਆਈਪੀਐਸ ਨੀਲਮਾ ਤੇ ਕੇਸ ਪਾ ਕੇ ਆਪਣੇ ਆਪ ਨੂੰ ਚੈੱਕ ਕਰ ਲਿਆ ਸੀਗਾ, ਇਸ ਕਰਕੇ ਅਫਸਰਾਂ ਨੂੰ ਇਹ ਹੱਥ ਨਹੀਂ ਪਾਉਂਦੀ। ਔਰ ਅੰਕੁਸ਼ ਗਰੋਵਰ ਕਹਿੰਦੇ ਜੀ, 4 ਸਾਲ 'ਚ ਇਸ ਸਰਕਾਰ ਨੇ ਇੱਕ ਵੀ ਨਵੀਂ ਅਧਿਆਪਕ ਅਸਾਮੀ ਨਹੀਂ ਕੱਢੀ, ਸਿਰਫ ਚੰਨੀ ਸਰਕਾਰ ਦੀਆਂ ਕੱਢੀਆਂ ਪੋਸਟਾਂ ਤੇ ਨਿਯੁਕਤੀ ਪੱਤਰ ਵੰਡ ਕੇ ਕ੍ਰੈਡਿਟ ਲੈ ਰਹੇ ਆ ਤੇ ਆਪਣੇ ਖਾਤੇ 'ਚ ਨੌਕਰੀਆਂ ਪਾ ਰਹੇ ਆ ਭਗਵੰਤ ਮਾਨ। ਇਸ ਤੇ ਤੁਹਾਡੀ ਕੀ ਰਾਏ ਆ? ਔਰ ਚਾਨਣ ਰਿਆਤ ਕਹਿੰਦੇ ਜੀ, ਕੇਜਰੀਵਾਲ ਚਲਾਕ ਨੇ ਔਰ ਸਾਡੇ ਮਾਨ ਜਿਹੜਾ ਆ ਉਹ ਭੋਲੇ ਭਾਲੇ ਨੇ, ਕੁਝ ਇਦਾਂ ਦੀ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਜਿਹੜਾ ਸ਼ਬਦ ਲਿਖਿਆ ਮੈਂ ਉਹ ਸ਼ਬਦ ਨਹੀਂ ਬੋਲੂੰਗਾ। ਨਿਊ ਪੰਜਾਬ ਇਸ ਆਈਡੀ ਤੋਂ ਸਾਡੇ ਦਰਸ਼ਕ ਕਹਿੰਦੇ ਜੀ, Kejriwal and his gangs enter in Punjab after fully study for Punjab and to Punjabis. If Bhullar share properly AAP Delhi leadership then maybe no need see these days. ਔਰ ਇਸੇ ਤਰੀਕੇ ਨਾਲ ਮੀਠੀ ਗਿੱਲ, ਸਮਰੀਆ ਜੈਲਾਰਾਮ, ਹਰਵਿੰਦਰ ਕੌਰ, ਮਲੂਕ ਸਿੰਘ ਕਹਿੰਦੇ ਜੀ ਦੋ ਸ਼ਬਦ ਭਾਰਤ ਦੀਆਂ ਬੇਟੀਆਂ ਲਈ ਜਿਨ੍ਹਾਂ ਨੇ ਵਰਲਡ ਕੱਪ ਜਿੱਤਿਆ। ਮਲੂਕ ਸਿੰਘ ਜੀ, ਆਪਾਂ ਕੱਲ ਇਸ ਬਾਬਤ ਬਕਾਇਦਾ ਪ੍ਰੋਗਰਾਮ ਦੀ ਸ਼ੁਰੂਆਤ ਹੀ ਇਸੇ ਗੱਲ ਤੋਂ ਕੀਤੀ ਸੀਗੀ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਮਾਣ ਵਾਲੀ ਗੱਲ ਤਾਂ ਹੈਗੀ ਹੋਈ ਆ। ਆਪਾਂ ਕੱਲ ਹੀ ਗੱਲ ਕੀਤੀ ਸੀਗੀ ਕਿ ਸਿਰ ਫਖਰ ਦੇ ਨਾਲ ਉਹਨਾਂ ਨੇ ਉੱਚਾ ਕੀਤਾ ਆ, 52 ਸਾਲ ਬਾਅਦ ਜਿਹੜਾ ਵਰਲਡ ਕੱਪ ਜਿੱਤ ਕੇ ਲਿਆਂਦਾ, ਇਹ ਆਪਣੇ ਆਪ ਦੇ ਵਿੱਚ ਮਾਰਕੇ ਵਾਲੀ ਗੱਲ ਤਾਂ ਲਾਜ਼ਮੀ ਤੌਰ ਤੇ ਹੈਗੀ। ਅੱਜ ਫਿਰ ਮੁਬਾਰਕਬਾਦ ਦਿੰਦੇ ਆ ਇਹਨਾਂ ਨੌਜਵਾਨ ਕੁੜੀਆਂ ਨੂੰ। ਔਰ ਇਸੇ ਤਰੀਕੇ ਦੇ ਨਾਲ ਸਮਰੀਆ ਜੈਲਾਰਾਮ, ਮਨਜੀਤ ਸਿੰਘ ਸੰਧੂ ਔਰ ਹੈਰੀ ਖੋਸਾ, ਅਮਰਜੀਤ ਸਿੰਘ, ਡਾਕਟਰ ਪਰਮਜੀਤ ਸਿੰਘ ਸਮਰਾ ਕਹਿੰਦੇ ਜੀ ਢੱਕੀ ਰਿੱਝੇ ਕੋਈ ਨਾ ਬੁੱਝੇ, ਜਿਵੇਂ ਸੁਖਬੀਰ ਬਾਦਲ ਤੇ ਭਾਜਪਾ ਗੱਠਜੋੜ ਟੁੱਟਿਆ ਨਹੀਂ, ਉਸ ਤਰ੍ਹਾਂ ਰਿਸ਼ਵਤਖੋਰ ਅਫਸਰਸ਼ਾਹੀ ਤੇ ਸਿਆਸਤਦਾਨ ਗੱਠਜੋੜ ਵੀ ਕੋਈ ਤੋੜ ਨਹੀਂ ਸਕਿਆ, ਸਭ ਮਿਲੀ ਭੁਗਤ ਦੇ ਨਾਲ ਚੱਲਦਾ ਆ। ਆਰਸਾਹੀ ਕਹਿੰਦੇ ਜੀ ਕੁਝ ਨਹੀਂ ਹੋਣਾ ਇਸ ਕੇਸ 'ਚ, ਨਹੀਂ ਸਾਰੇ ਅੰਦਰ ਜਾਣਗੇ। ਔਰ ਇਹ ਆਪਣੇ ਆਪ ਦੇ ਵਿੱਚ ਜਿਹੜਾ ਆ ਉਹ ਮਹੱਤਵਪੂਰਨ ਹੋ ਜਾਂਦਾ ਹੈ ਕਿ ਭਾਈ ਕੋਈ ਵੀ ਕਰਪਸ਼ਨ ਦਾ ਕੇਸ ਆ, ਉਹਨੂੰ ਸਿਰੇ ਤੇ ਕਿੰਨਾ ਕੁ ਪਹੁੰਚਾਇਆ ਜਾਂਦਾ ਆ, ਕਿਸ ਤਰੀਕੇ ਨਾਲ ਪਹੁੰਚਾਇਆ ਜਾਂਦਾ ਆ, ਇਹ ਜ਼ਿਆਦਾ ਮਾਇਨੇ ਖੇਜ਼ ਹੁੰਦੀ ਹੈ। ਹੁਣ ਸੀਬੀਆਈ ਦੇ ਉੱਤੇ ਵੀ ਇਹ ਗੱਲ ਦਾ ਰਹੇਗਾ ਦਾਰੋਮਦਾਰ ਕਿ ਕੀ ਉਹ ਇਹ ਕੇਸ ਨੂੰ ਜਿੱਦਾਂ ਆਮ ਤੌਰ ਤੇ ਹੁੰਦਾ ਨਾ ਲਟਕਾ ਕੇ ਰੱਖਦੀ ਹੈ, ਉਦਾਂ ਹੋਏਗੀ, ਜਾਂ ਸੀਬੀਆਈ ਪਿੰਜਰੇ ਦਾ ਤੋਤਾ ਕਿਸੇ ਸਮੇਂ ਕਿਹਾ ਸੀਗਾ, ਉਹ ਸੈਂਟਰ ਦੇ ਹੱਥਾਂ ਦੇ ਮੁਤਾਬਕ ਕਾਰਵਾਈਆਂ ਅੱਗੇ ਵਧਾਉਂਦੀ ਹੈ, ਤੇ ਇੱਥੇ ਪੰਜਾਬ ਦੀ ਜਿਹੜੀ ਏਜੰਸੀ ਹੈ ਉਹ ਪੰਜਾਬ ਸਰਕਾਰ ਦੇ ਤੌਰ ਤਰੀਕੇ ਦੇ ਮੁਤਾਬਕ ਚੀਜ਼ਾਂ ਜਿਹੜੀਆਂ ਨੇ ਉਹ ਅੱਗੇ ਤੋਰਦੀ ਹੈ। ਕਿਉਂਕਿ ਮਾਮਲੇ ਇੱਕ ਨਹੀਂ, ਮਾਮਲੇ ਕਈ ਇਦਾਂ ਦੇ ਉਦਾਹਰਣ ਦੇ ਤੌਰ ਤੇ ਜਿਹੜੇ ਆ ਉਹ ਦੇਖੇ ਜਾ ਸਕਦੇ ਆ। ਪਵਨ ਬਾਈ ਕਹਿੰਦੇ ਜੀ ਇੱਕ ਦੂਜੇ ਤੋਂ ਵੱਧ ਲੁੱਟਣ ਦਾ ਰਿਕਾਰਡ ਬਣਾਉਣ ਲੱਗੇ ਹੋਏ ਆ ਸਾਰੇ। ਬਿਲਕੁਲ, ਇਹ ਹੁਣ ਆਪਣੇ ਆਪ 'ਚ ਮਹੱਤਵਪੂਰਨ ਹੋ ਜਾਂਦਾ ਕਿ ਆਖਰ ਜਿਹੜਾ ਆ ਉਹ ਇਮਾਨਦਾਰੀ ਨਜ਼ਰ ਕਿੱਥੇ ਆ ਰਹੀ ਹੈ, ਸਿਰਫ ਬਿਆਨਾਂ ਦੇ ਵਿੱਚ ਜਾਂ ਤੁਹਾਡੇ ਐਕਸ਼ਨ, ਤੁਹਾਡੇ ਫੈਸਲੇ, ਉਹਨਾਂ ਦੇ ਵਿੱਚ ਵੀ ਇਮਾਨਦਾਰੀ ਜਿਹੜੀ ਨਜ਼ਰ ਆਉਂਦੀ ਹੈ, ਤੇ ਇਮਾਨਦਾਰ ਅਫਸਰ ਕਿੱਥੇ ਲਾਏ ਜਾਂਦੇ ਤੇ ਕਿੱਥੇ ਨਹੀਂ ਲਾਏ ਜਾਂਦੇ। ਹੁਣ ਇਮਾਨਦਾਰ ਅਫਸਰਾਂ ਦੀ ਗੱਲ ਤਾਂ ਬਿਜਲੀ ਡਿਪਾਰਟਮੈਂਟ 'ਚ ਪਤਾ ਲੱਗ ਹੀ ਗਈ ਹੈ ਨਾ ਕਿ ਅਜੋਏ ਸ਼ਰਮਾ ਹੋਰਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਹਟਾ ਦਿੱਤਾ ਗਿਆ ਅਹੁਦੇ ਤੋਂ, ਉਹਨਾਂ ਦੀ ਥਾਂ ਤੇ ਦੂਜੇ ਲਿਆਂਦੇ, ਬਸੰਤ ਗਰਗ ਲੈ ਆਂਦੇ ਗਏ। ਕਿਉਂ? ਕਿਉਂਕਿ ਬਿਜਲੀ ਮੰਤਰੀ ਨਾਲ ਕਹਿੰਦੇ ਜੁਗਾੜ ਬਣਦਾ ਨਹੀਂ ਪਿਆ ਸੀ, ਫਿੱਟ ਨਹੀਂ ਬੈਠਦਾ ਸੀਗਾ। ਉਹ ਜ਼ਮੀਨਾਂ ਜ਼ਮੂਨਾਂ ਵੇਚਣੀਆਂ ਆ ਪਾਵਰਕੌਮ ਦੀਆਂ, ਤੇ ਅਜੋਏ ਕੁਮਾਰ ਸ਼ਰਮਾ ਜਿਹੜੇ ਨੇ ਉਹ ਸ਼ਾਇਦ ਨਹੀਂ ਉਸ ਗੱਲ ਦੇ ਵਿੱਚ ਸਹਿਮਤ ਹੋ ਰਹੇ ਸੀਗੇ, ਤੇ ਫਿਰ ਪਾਵਰਫੁਲ ਬੰਦਾ ਹੈਗਾ ਆ, ਉਹਨੇ ਉੱਪਰ ਗੱਲ ਕੀਤੀ, ਅਫਸਰ ਇੱਧਰ ਤੋਂ ਉੱਧਰ ਕਰ ਦਿੱਤੇ, ਤੇ ਉਸ ਅਫਸਰ ਨੇ ਆਉਂਦਿਆਂ ਫਿਰ ਆਪਣੇ ਤਰੀਕੇ ਨਾਲ ਕੰਮ ਕਰਨਾ ਜਿਹੜਾ ਉਹ ਸ਼ੁਰੂ ਕਰ ਦਿੱਤਾ। ਹੁਣ ਹੋ ਤਾਂ ਇਹ ਵੀ ਰਿਹਾ ਆ ਕਿ ਜਿਹੜਾ ਇਹਨਾਂ ਨੇ ਗੋਇੰਦਵਾਲ ਸਾਹਿਬ ਦਾ ਥਰਮਲ ਪਲਾਂਟ ਖਰੀਦਿਆ, ਜਿਹਦੇ ਬਾਰੇ ਅਕਸਰ ਕਹਿੰਦੇ ਆ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਕਿ ਪਹਿਲੀ ਸਰਕਾਰ ਆ ਜਿਹਨੇ ਇਸ ਤਰੀਕੇ ਨਾਲ ਕੋਈ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਜਿਹੜਾ ਆ ਉਹ ਸਰਕਾਰ ਦੇ ਝੋਲੀ ਦੇ ਵਿੱਚ ਪਾਇਆ ਹੋਵੇ। ਕਿਉਂਕਿ ਆਮ ਤੌਰ ਤੇ ਕੀ ਹੁੰਦਾ ਸੀਗਾ, ਆਮ ਤੌਰ ਤੇ ਜਿਹੜੀ ਆ ਉਹ ਪਬਲਿਕ ਪ੍ਰਾਪਰਟੀ ਵੇਚ ਦਿੱਤੀ ਜਾਂਦੀ ਸੀਗੀ, ਜਿਹੜਾ ਹੁਣ ਇਹ ਕਰਨ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ। ਉਸੇ ਹੀ ਥਰਮਲ ਪਲਾਂਟ ਦੇ ਵਿੱਚ ਜਿਹੜੇ ਚੀਫ ਇੰਜੀਨੀਅਰ ਸੀਗੇ ਹਰਸ਼ ਸ਼ਰਮਾ, ਪਤਾ ਲੱਗਾ ਆ ਕਿ ਉਹਨਾਂ ਨੂੰ ਮੁਅੱਤਲ ਕੀਤਾ ਗਿਆ। ਕਿਹੜੇ ਕੰਮ ਲਈ? ਕਿ ਭਾਈ ਪ੍ਰਾਈਵੇਟ ਜਿਹੜੀ ਕੋਲਾ ਆ ਉਹ ਵੱਧ ਉੱਥੇ ਵਰਤਿਆ ਗਿਆ, ਜਦ ਕਿ ਪਛਵਾੜਾ ਕੋਲ ਮਾਈਨ ਸਾਡੀ ਆਪਣੀ ਹੈਗੀ ਆ, ਉੱਥੋਂ ਸਸਤਾ ਪੈਣਾ ਸੀਗਾ। ਇਹਦੇ ਨਾਲ ਪ੍ਰਤੀ ਯੂਨਿਟ ਜਿਹੜਾ ਆ ਉਹ ਤਕਰੀਬਨ ਤਕਰੀਬਨ 75 ਪੈਸੇ ਜਿਹੜਾ ਆ ਉਹ ਵਾਧੂ ਖਰਚਾ ਕਰਨਾ ਪਿਆ, ਵਾਧੂ ਚਾਰਜ ਪੈ ਗਿਆ ਸਰਕਾਰੀ ਖਜ਼ਾਨੇ ਦੇ ਉੱਤੇ, ਬੋਝ ਪੈ ਗਿਆ, ਤੇ ਇਸ ਕਰਕੇ ਕਹਿੰਦੇ ਜੀ ਆਪਾਂ ਕਰਦੇ ਮੁਅੱਤਲ। ਔਰ ਕੱਲਾ ਉੱਥੇ ਨਹੀਂ, ਗੋਇੰਦਵਾਲ ਸਾਹਿਬ ਨਹੀਂ, ਰੋਪੜ ਦੇ ਥਰਮਲ ਪਲਾਂਟ ਦੇ ਵਿੱਚ ਵੀ ਇਦਾਂ ਹੀ ਹੋਇਆ। 1.25 ਰੁਪਈਆ ਉੱਥੇ ਮਹਿੰਗਾ ਪੈ ਗਿਆ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਕੋਲਾ। ਮਤਲਬ ਆਹ ਹਾਲ ਹਵਾਲ ਤਾਂ ਇੱਥੇ ਹੋ ਰਿਹਾ। ਹੁਣ ਇਹ ਮਿਲੀ ਭੁਗਤ ਕਿਹਦੇ ਨਾਲ ਆ ਤੇ ਕੌਣ ਕਿਵੇਂ ਕਿੱਦਾਂ ਕਰਦਾ, ਇਹ ਆਪਣੇ ਆਪ 'ਚ ਮਹੱਤਵਪੂਰਨ ਹੈ। ਤੇ ਨਿਯੁਕਤੀਆਂ ਦੀ ਜਦੋਂ ਗੱਲ ਚੱਲੀ ਹੈ ਤੇ ਫਿਰ ਦਰਸ਼ਕੋ, ਨਿਯੁਕਤੀ ਦੀ ਤੇ ਗੱਲ ਇਹ ਵੀ ਕਰਨੀ ਬਣਦੀ ਹੈ ਕਿ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ ਪਿਛਲੇ ਦਿਨਾਂ ਦੇ ਵਿੱਚ ਅਗਸਤ ਮਹੀਨੇ ਦੇ ਵਿੱਚ ਜਿਹੜਾ 12 ਅਗਸਤ ਨੂੰ ਇੱਕ ਨੋਟੀਫਿਕੇਸ਼ਨ ਕਰਦੀ ਹੈ ਪੰਜਾਬ ਸਰਕਾਰ, ਔਰ ਉਸ ਨੋਟੀਫਿਕੇਸ਼ਨ ਦੇ ਵਿੱਚ ਕਿਹਾ ਜਾਂਦਾ ਹੈ ਕਿ ਅੰਮ੍ਰਿਤਸਰ ਦੇ ਜਤਿੰਦਰ ਗੌਰਵ ਮਸੀਹ, ਉਹਨਾਂ ਨੂੰ ਘੱਟ ਗਿਣਤੀ ਕਮਿਸ਼ਨ ਦੇ ਆਪਾਂ ਚੇਅਰਮੈਨ ਬਣਾਉਂਦੇ ਹਾਂ। ਇਧਰੋਂ ਇਹ ਨੋਟੀਫਿਕੇਸ਼ਨ ਆਉਂਦਾ, ਦੂਜੇ ਪਾਸੇ ਹਾਈ ਕੋਰਟ ਦੇ ਵਿੱਚ ਜੌਨਸਨ ਨਾਂ ਦਾ ਬੰਦਾ ਜਿਹੜਾ ਉਹ ਪਟੀਸ਼ਨ ਪਾ ਦਿੰਦਾ। ਪਟੀਸ਼ਨ ਕੀ ਪਾਉਂਦਾ? ਪਟੀਸ਼ਨ ਇਹ ਪਾਉਂਦਾ ਆ ਕਿ ਭਾਈ ਇੱਕ ਤਾਂ ਕਹਿੰਦੇ ਜਿਹੜਾ ਤੁਸੀਂ ਇਹ ਚੇਅਰਮੈਨ ਬਣਾਇਆ ਗੌਰਵ ਮਸੀਹ, ਉਹ ਜਿਹੜਾ ਫੇਥ ਹੀਲਿੰਗ ਇਦਾਂ ਦੀ ਇੱਕ ਜਿਹੜੀ ਆ ਉਹ ਚਲਾਉਂਦਾ ਆ, ਸੰਸਥਾ ਚਲਾਉਂਦਾ ਆ, ਫਿਰ ਝਾੜ ਫੂਕ ਕਰਦਾ, ਕਹਿੰਦੇ ਵਹਿਮ ਭਰਮ ਵਾਲੀ ਚੀਜ਼ ਜਿਹੜੀ ਆ ਉਹ ਕਰਦਾ ਆ, ਤੇ ਜਿਹੜੀਆਂ ਗੈਰ ਵਿਗਿਆਨਕ ਚੀਜ਼ਾਂ ਉਹਨਾਂ ਦੇ ਵਿੱਚ ਜੁੜਿਆ ਹੋਇਆ, 10ਵੀਂ ਪਾਸ ਹੈਗਾ ਆ, 10ਵੀਂ ਪਾਸ ਹੈਗਾ ਆ, ਤੇ ਇਹ ਬੰਦਾ ਘੱਟ ਪੜਿਆ ਲਿਖਿਆ, ਘੱਟੋ ਘੱਟ ਕਹਿੰਦੇ ਜੀ ਇਹ ਤਾਂ ਹੋਣਾ ਚਾਹੀਦਾ ਕਿ BA ਪਾਸ ਤਾਂ ਹੋਵੇ, ਗ੍ਰੈਜੂਏਟ ਤਾਂ ਹੋਵੇ, ਜਿਹਨੂੰ ਸਮਝ ਹੋਵੇ। ਇਹ ਤਾਂ ਬੰਦਾ ਝਾੜ ਫੂਕ ਕਰਨ ਵਾਲਾ ਬੰਦਾ ਤੁਸੀਂ ਚੇਅਰਮੈਨ ਬਣਾਤਾ, ਇਦਾਂ ਕਿੱਦਾਂ ਚੇਅਰਮੈਨ ਬਣਾਤਾ ਸਿਰਫ ਪੋਲੀਟੀਕਲ ਅਪਰੋਚ ਦਾ ਕਰਕੇ। ਹੁਣ ਉੱਥੇ ਹਾਈ ਕੋਰਟ ਦੇ ਵਿੱਚ ਪਈ ਪਟੀਸ਼ਨ, ਤੇ ਪਟੀਸ਼ਨ ਪੈਣ ਤੋਂ ਬਾਅਦ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ, ਫਿਰ ਪੰਜਾਬ ਸਟੇਟ ਮਾਈਨੋਰਿਟੀ ਕਮਿਸ਼ਨ ਉਹਨੂੰ ਤੇ ਜਤਿੰਦਰ ਗੌਰਵ ਮਸੀਹ, ਇਹਨਾਂ ਤਿੰਨਾਂ ਨੂੰ ਜਿਹੜਾ ਆ ਉਹ ਨੋਟਿਸ ਜਾਰੀ ਕਰ ਦਿੱਤਾ ਔਰ ਨੋਟਿਸ ਜਾਰੀ ਕਰਕੇ ਕਿਹਾ ਕਿ 16 ਦਸੰਬਰ ਤੱਕ ਪਰਪੱਕਤਾ ਦੇ ਨਾਲ ਬਣਦਾ ਜਵਾਬ ਜਿਹੜਾ ਆ ਉਹ ਦਿੱਤਾ ਜਾਵੇ। ਔਰ ਕੋਰਟ ਨੇ ਵੀ ਪੁੱਛਿਆ ਕਿ ਤੁਹਾਨੂੰ ਕੋਈ ਪੜਿਆ ਲਿਖਿਆ ਬੰਦਾ ਨਹੀਂ ਮਿਲਦਾ, ਤੁਹਾਨੂੰ ਕੋਈ ਗ੍ਰੈਜੂਏਟ ਚੇਅਰਮੈਨ ਨਹੀਂ ਮਿਲਦਾ ਜਿਹੜਾ ਠੀਕ ਤਰੀਕੇ ਨਾਲ ਚੀਜ਼ਾਂ ਜਿਹੜੀਆਂ ਨੇ ਉਹ ਅੱਗੇ ਤੋਰ ਸਕੇ।